ਗੁਨ ਗੋਬਿੰਦ ਗਾਇਓ ਨਹੀਂ ਨਮ ਅਕਾਰਤ ਕੀਨਾ ਕਹੋ ਨਾਨਕ ਹਰ ਪਜ ਮਨਾ ਜਹਿ ਬਿਦਜਲ ਕੋ ਮੀਨਾ ਵਿਖਿਆ ਨਸਿਓ ਕਾਹੇ ਰਚਿਓ ਨਿਮਖ ਨਾ ਹੋਏ ਉਦਾਸ ਕਹੋ ਨਾਨਕ ਪਜ ਹਰ ਮਨਾ ਪਰ ਨਾ ਜਮ ਕੀ ਫਾਸ ਜਰਾ ਤਨ ਜੀਤ ਕਹੋ ਨਾਨਕ ਪਜ ਹਰ ਮਨਾ ਆਉਤ ਜਾਤ ਹੈ ਬੀਤ ਫਿਰਤ ਪਇਓ ਸੁਝ ਨਹੀਂ ਥਾਲ ਪਹੁੰਚੋ ਆਨਾ ਕਹੋ ਨਾਨਕ ਨਰਬਾਬ ਰੇ ਜੋ ਨਾ ਪਜੈ ਭਗਵਾ